ਕਹਿੰਦੇ ਨੇ ਜਿਹੜੇ 17 ਜੱਜ ਬੈਠੇ ਸਨ ਸੂਬਾ ਸਰਹੰਦ ਦੀ ਕਚਹਿਰੀ ਵਿੱਚ, ਸਭ ਤੋਂ ਪਹਿਲੇ ਵਜੀਦ ਖਾਨ ਨੇ ਦੀਵਾਨ ਸੁੱਚਾਨੰਦ ਤੋਂ ਪੁੱਛਿਆ, ਤੂੰ ਦੱਸ ਇਹਨਾਂ ਬੱਚਿਆਂ ਦਾ ਕੀ ਕਰੀਏ? ਉਹਨੇ ਆਖਿਆ, ਈ ਫਰਜ਼ੰਦ ਮਾਰ ਅਸਤ। ਇਹ ਸ਼ਬਦ ਲਿਖੇ ਨੇ। ਮਾਰ ਕਹਿੰਦੇ ਨੇ ਸੱਪ ਨੂੰ। ਪਰਸ਼ੀਅਨ ਦੇ ਵਿੱਚ ਸੱਪ ਲਈ ਸ਼ਬਦ ਹੈ ਮਾਰ। ਇਹ ਫਰਜ਼ੰਦ ਮਾਰ ਅਸਤ, ਫਰਜ਼ੰਦ ਕਹਿੰਦੇ ਨੇ ਲੜਕਿਆਂ ਨੂੰ, ਬੱਚੇ। ਇਹ ਸੱਪ ਦੇ ਬੱਚੇ ਨੇ। ਦੀਵਾਨ ਸੁੱਚਾਨੰਦ ਉਹਦੇ ਬੋਲ, ਇਹ ਫਰਜ਼ੰਦ ਮਾਰ ਅਸਤ, ਇਹ ਸੱਪ ਦੇ ਬੱਚੇ ਨੇ, ਇਹ ਵੱਡੇ ਹੋ ਕੇ ਡੰਗ ਮਾਰਨ, ਇਹਨਾਂ ਦਾ ਸਿਰ ਅੱਜ ਹੀ ਕੁਚਲ ਦਿਓ। ਕਮਾਲ ਹੈ, ਸੁੱਚਾਨੰਦ ਬ੍ਰਾਹਮਣ, ਗੀਤਾ ਪੜ੍ਹਨ ਵਾਲਾ, ਮੂਰਤੀ ਦੀ ਪੂਜਾ ਕਰਨ ਵਾਲਾ, ਮਾਲਾ ਫੇਰਨ ਵਾਲਾ, ਤਿਲਕ ਲਾਉਣ ਵਾਲਾ, ਜਨੇਊ ਪਹਿਨਣ ਵਾਲਾ। ਹੈਰਾਨਗੀ, ਇੰਨਾ ਧਾਰਮਿਕ ਬੰਦਾ, ਇੰਨਾ ਕਠੋਰ। ਕਿਉਂਕਿ ਮੈਂ ਆਪਣੇ ਢੰਗ ਨਾਲ ਜਦ ਇਤਿਹਾਸ ਪੜ੍ਹਦਾ ਤੇ ਹੈਰਾਨ ਹੋ ਜਾਂਦਾ, ਧਾਰਮਿਕ ਬੰਦਿਆਂ ਦੇ ਫੈਸਲੇ, ਧਾਰਮਿਕ ਮਨੁੱਖਾਂ ਦੀ ਇਹ ਸੋਚਣੀ। ਦੀਵਾਨ ਵਿੱਚ ਬੈਠਾ ਸੀ, ਸਭਾ ਵਿੱਚ ਬੈਠਾ ਸੀ, ਕਚਹਿਰੀ ਵਿੱਚ ਬੈਠਾ ਸੀ, ਤਿਲਕ ਲਾ ਕੇ, ਜਨੇਊ ਪਹਿਨਿਆ ਹੋਇਆ ਹੈ, ਸਵੇਰੇ ਸਵੇਰੇ ਤਾਜ਼ੀ ਪੂਜਾ ਪਾਠ ਕਰਕੇ ਆਇਆ ਹੈ, ਬੈਠਾ ਹੈ। ਤੇ ਵਜੀਦ ਖਾਨ ਪੁੱਛਦਾ, ਦੱਸੋ, ਤੂੰ ਦੱਸ ਪਹਿਲੇ ਇਸ ਬੱਚਿਆਂ ਦਾ ਕੀ ਕਰੀਏ? ਕਾਜ਼ੀ ਦਾ ਫੈਸਲਾ ਤੇ ਆਖਰੀ ਸੀ, ਖੂਨ ਡੋਲਣ ਦੀ ਕੋਈ ਲੋੜ ਨਹੀਂ, ਦੀਵਾਰ ਦੇ ਵਿੱਚ ਚਿਣ ਦਿਓ। ਸੁੱਚਾਨੰਦ ਕਹਿੰਦਾ ਹੈ, ਈ ਫਰਜ਼ੰਦ ਮਾਰ ਅਸਤ, ਇਹ ਸੱਪ ਦੇ ਬੱਚੇ ਨੇ। ਮਾਰ ਕਹਿੰਦੇ ਨੇ ਸੱਪ ਨੂੰ। ਕਲਗੀਧਰ ਨੂੰ ਵੀ ਪਤਾ ਚੱਲ ਗਿਆ, ਮੇਰੇ ਬੱਚਿਆਂ ਨੂੰ ਸੱਪ ਦਾ ਬੱਚਾ ਆਖਿਆ, ਮੇਰੇ ਬੱਚਿਆਂ ਨੂੰ ਸੱਪ ਆਖਿਆ। ਆਪ ਸੁਣ ਕੇ ਹੈਰਾਨ ਹੋ ਗਏ। ਕਲਗੀਧਰ ਨੇ ਇਹ ਸ਼ਬਦ ਕਬੂਲ ਕਰ ਲਏ। ਜ਼ਫਰਨਾਮੇ 'ਚ ਦਰਜ ਨੇ, ਮੈਂ ਤੁਹਾਡੇ ਸਾਹਮਣੇ ਰੱਖਾਂ। ਜਿਹੜਾ ਜ਼ਫਰਨਾਮਾ ਲਿਖਿਆ ਹੈ ਔਰੰਗਜ਼ੇਬ ਨੂੰ, ਉਹਦੇ ਬੋਲ, ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਚੇ ਮਰਦੀ ਕੇ ਅਖਗਰ ਖਾਮੋਸ਼ਾਂ ਕੁਨੀ, ਕਿ ਆਤਿਸ਼ ਦਮਾਂ ਰਾ ਫਿਰੋਜ਼ਾਂ ਕੁਨੀ। ਚਹਾ ਸ਼ੁਦ ਕਿ ਚੂੰ ਬਚਗਾਂ ਕੁਸ਼ਤਾ ਚਾਰ, ਕਿ ਬਾਕੀ ਬਮਾਂਦਸਤ ਪੇਚੀਦਾ ਮਾਰ। ਮਾਰ ਕਹਿੰਦੇ ਨੇ ਸੱਪ ਨੂੰ। ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਕੀ ਹੋਇਆ ਐ ਔਰੰਗਜ਼ੇਬ, ਤੂੰ ਮੇਰੇ ਚਾਰ ਬੱਚੇ ਮਾਰ ਦਿੱਤੇ, ਚਹਾ ਸ਼ੁਦ ਕੀ ਹੋਇਆ? ਚਹਾ ਸ਼ੁਦ ਕਿ ਚੂੰ ਬਚਗਾਂ ਕੁਸ਼ਤਾ ਚਾਰ, ਕਿ ਬਾਕੀ ਬਮਾਂਦਸਤ ਪੇਚੀਦਾ ਮਾਰ। ਅਜੇ ਪੇਚੀਦਾ ਸੱਪ ਮੌਜੂਦ ਹੈ, ਪਤਾ ਨਹੀਂ ਇਸ ਤਰ੍ਹਾਂ ਦੇ ਕਿਤਨੇ ਬੱਚਿਆਂ ਨੂੰ ਜਨਮ ਦੇਵੇਗਾ।
ਅਜੇ ਪੇਚੀਦਾ ਸੱਪਣੀ ਮੌਜੂਦ ਹੈ। ਤੂੰ ਇਹ ਨਾ ਸਮਝੀਂ ਕਿ ਚਾਰ ਸੱਪ ਦੇ ਬੱਚੇ ਮਾਰ ਦਿੱਤੇ ਨੇ। ਨਹੀਂ, ਇਹ ਤੈਨੂੰ ਯਾਦ ਹੋਣਾ ਚਾਹੀਦਾ ਹੈ। ਇਹ ਜ਼ਫਰਨਾਮਾ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਚਹਾ ਸ਼ੁਦ ਕਿ ਚੂੰ ਬਚਗਾਂ ਕੁਸ਼ਤਾ ਚਾਰ, ਕਿ ਬਾਕੀ ਬਮਾਂਦਸਤ ਪੇਚੀਦਾ ਮਾਰ। ਅਜੇ ਪੇਚੀਦਾ ਸੱਪ ਮੌਜੂਦ ਹੈ। ਮੈਂ ਇਸ ਨੂੰ ਹੋਰ ਰੂਪ ਵਿੱਚ ਲਿਆ ਵੀ ਚਲੋ ਦੀਵਾਨ ਸੁੱਚਾਨੰਦ ਨੇ ਕਹਿ ਦਿੱਤਾ ਈ ਫਰਜ਼ੰਦ ਮਾਰ ਅਸਤ, ਇਹ ਸੱਪ ਦੇ ਬੱਚੇ ਨੇ, ਪਰ ਕਲਗੀਧਰ ਨੇ ਵੀ ਕਬੂਲ ਕਰ ਦਿੱਤਾ, ਠੀਕ ਠੀਕ ਹੈ, ਅਜੇ ਪੇਚੀਦਾ ਸੱਪ ਮੌਜੂਦ ਹੈ। ਮੈਂ ਇਸ ਦ੍ਰਿਸ਼ਟੀਕੋਣ ਨਾਲ ਵੀ ਪੜ੍ਹਨ ਦੀ ਕੋਸ਼ਿਸ਼ ਕੀਤੀ, ਸਤਿਗੁਰ ਨੇ ਕਿਉਂ ਕਬੂਲ ਕਰ ਲਿਆ? ਉਹਦਾ ਇੱਕ ਕਾਰਨ, ਸਿੱਖ ਜਿੱਧਰ ਵੀ ਜਾ ਰਿਹਾ ਹੋਵੇ, ਮੁਗਲ ਸਿੱਖ ਨਹੀਂ ਕਹਿੰਦੇ ਸਨ, ਕਹਿੰਦੇ ਸਨ ਈ ਮਾਰ ਮੀ ਰਫਤੀ, ਈ ਮਾਰ ਮੀ ਆਮਦ, ਇਹ ਸੱਪ ਜਾ ਰਿਹਾ ਹੈ, ਇਹ ਸੱਪ ਆ ਰਿਹਾ ਹੈ। ਕੋਈ ਸਿੱਖ ਨਹੀਂ ਕਹਿੰਦਾ ਸੀ। ਸਿੱਖ ਨੂੰ ਵੇਖ ਕੇ ਹੀ ਕਹਿੰਦੇ ਸਨ ਉਹ ਸੱਪ ਜਾ ਰਿਹਾ ਹੈ, ਉਹ ਸੱਪ ਆ ਰਿਹਾ ਹੈ। ਹਾਲਾਤ ਐਸੇ ਬਣ ਗਏ ਸਨ ਉਸ ਸਮੇਂ। ਇਹ ਮਾਰ ਮੀ ਰਫਤੀ, ਇਹ ਸੱਪ ਜਾ ਰਿਹਾ ਹੈ, ਇਹ ਮਾਰ ਮੀ ਆਮਦ, ਇਹ ਸੱਪ ਆ ਰਿਹਾ ਹੈ। ਚਾਰੋਂ ਪਾਸੇ ਦੀ ਫਿਜ਼ਾ ਐਸੀ ਬਣ ਗਈ, ਮਾਹੌਲ ਐਸਾ ਬਣ ਗਿਆ। ਸਤਿਗੁਰ ਕਹਿਣ ਲੱਗੇ ਕੋਈ ਗੱਲ ਨਹੀਂ, ਸੱਪ ਤੇ ਸੱਪ ਹੀ ਸਹੀ, ਅਸੀਂ ਦੁਸ਼ਟ ਲਈ, ਜ਼ਾਲਮ ਲਈ ਸੱਪ ਹਾਂ, ਮਜ਼ਲੂਮ ਲਈ ਅੰਮ੍ਰਿਤ ਹਾਂ, ਆਬੇ ਹਯਾਤ ਹਾਂ, ਪਰ ਦੁਸ਼ਟ ਲਈ ਸੱਪ ਹਾਂ। ਕਬੂਲ, ਅਜੇ ਤੱਕ ਵੀ ਇਹ ਸਿਲਸਿਲਾ ਕਬੂਲ ਹੈ। ਅਜੇ ਵੀ ਗੁਰੂ ਕੇ ਸਿੱਖ ਜਦ ਆਪਣੇ ਬੱਚੇ ਨੂੰ ਗੁਰਦੁਆਰੇ ਲਿਆਉਂਦੇ ਨਾਮ ਰਖਾਉਣ ਵਾਸਤੇ, ਤੇ ਗ੍ਰੰਥੀ ਸਿੰਘ ਅੱਜ ਵੀ ਅਰਦਾਸ ਕਰਦੇ ਨੇ, ਪਾਤਸ਼ਾਹ ਭੁਜੰਗੀ ਨੂੰ ਨਾਮ ਬਖਸ਼ੋ। ਤੇ ਪਤਾ ਹੈ ਸੱਪ ਨੂੰ ਸੰਸਕ੍ਰਿਤ ਵਿੱਚ ਕਹਿੰਦੇ ਨੇ ਭੁਜੰਗ। ਭੁਜੰਗੀ ਨੂੰ ਨਾਮ ਬਖਸ਼ੋ, ਸੱਪ ਦੇ ਬੱਚੇ ਨੂੰ ਨਾਮ ਬਖਸ਼ੋ। ਅੱਜ ਵੀ ਤੇ ਜੇ ਕਿਧਰੇ ਬੱਚੀ ਲੈ ਆਏ ਨੇ, ਪਾਤਸ਼ਾਹ ਭੁਜੰਗਣ ਨੂੰ ਨਾਮ ਬਖਸ਼ੋ, ਸੱਪ ਦੀ ਬੱਚੀ ਨੂੰ ਨਾਮ ਬਖਸ਼ੋ। ਹੈਰਾਨਗੀ, ਅਜੇ ਵੀ ਕਬੂਲ ਹੈ, ਅਜੇ ਵੀ ਇਹੀ ਪ੍ਰਚਲਿਤ। ਭੁਜੰਗ, ਭੁਜੰਗ ਸੱਪ ਨੂੰ ਕਹਿੰਦੇ ਨੇ, ਭੁਜੰਗੀ ਸੱਪ ਦਾ ਬੱਚਾ। ਭੁਜੰਗ ਸੱਪ ਨੂੰ ਕਹਿੰਦੇ ਨੇ, ਭੁਜੰਗਣ ਸੱਪ ਦੀ ਬੱਚੀ। ਇਹ ਤੇ ਅੱਜ ਵੀ ਕਬੂਲ, ਇਹ ਤੇ ਅੱਜ ਵੀ ਪ੍ਰਚਲਿਤ ਹੈ। ਸਤਿਗੁਰ ਨੇ ਜੋ ਕਬੂਲ ਕਰ ਲਿਆ, ਠੀਕ ਹੈ। ਚਹਾ ਸ਼ੁਦ ਕਿ ਚੂੰ ਬਚਗਾਂ ਕੁਸ਼ਤਾ ਚਾਰ, ਕਿ ਬਾਕੀ ਬਮਾਂਦਸਤ ਪੇਚੀਦਾ ਮਾਰ। ਐ ਔਰੰਗਜ਼ੇਬ, ਪੇਚੀਦਾ ਸੱਪ ਮੌਜੂਦ ਹੈ, ਕੀ ਹੋਇਆ ਤੂੰ ਚਾਰ ਸੱਪ ਦੇ ਬੱਚੇ ਮਾਰ ਦਿੱਤੇ, ਕੀ ਹੋਇਆ? ਚਹਾ ਸ਼ੁਦ ਕਿ ਚੂੰ ਬਚਗਾਂ ਕੁਸ਼ਤਾ ਚਾਰ, ਕਿ ਬਾਕੀ ਬਮਾਂਦਸਤ ਪੇਚੀਦਾ ਮਾਰ। ਸਤਿਗੁਰ ਨੇ ਖਿੜੇ ਮੱਥੇ ਤਸਲੀਮ ਕਰ ਲਿਆ, ਅਸੀਂ ਸਿਰਫ ਜ਼ਾਲਮ ਲਈ ਜ਼ਹਿਰ ਹਾਂ, ਮਜ਼ਲੂਮ ਲਈ ਤੇ ਅੰਮ੍ਰਿਤ ਹਾਂ।
ਹਲੀਮ ਹਾਂ, ਬਿਲਕੁਲ ਆਬੇ ਹਯਾਤ ਹਾਂ, ਅਸੀਂ ਸਿਰਫ ਦੁਸ਼ਟ ਲਈ। ਇਹ ਕਬੂਲ ਕਰ ਲਿਆ। ਔਰ ਗਜ਼ਬ ਦੀ ਗੱਲ, ਐਸਾ ਕਬੂਲ ਕੀਤਾ ਹੈ, ਇਹ ਭੁਜੰਗ ਸ਼ਬਦ, ਇਹ ਭੁਜੰਗੀ ਭੁਜੰਗਣ ਸ਼ਬਦ ਜੁੜ ਹੀ ਗਿਆ ਸਿੰਘਾਂ ਦੇ ਬੱਚਿਆਂ ਨਾਲ, ਅਜੇ ਤੱਕ ਜੁੜਿਆ ਪਿਆ। ਭੁਜੰਗੀ ਨੂੰ ਨਾਮ ਬਖਸ਼ੋ, ਭੁਜੰਗਣ ਨੂੰ ਨਾਮ ਬਖਸ਼ੋ। ਹੁਣ ਮੈਂ ਅਰਜ਼ ਕਰਾਂ, ਇਹ ਜਿਹੜੇ ਸ਼ਬਦ ਸਨ, ਇਹ ਫਰਜ਼ੰਦ ਮਾਰ ਅਸਤ, ਇਹ ਦੀਵਾਨ ਸੁੱਚਾ ਨੰਦ ਦੇ ਮੂੰਹੋਂ ਨਿਕਲੇ ਨੇ। ਜਨੇਊ ਪਹਿਨਿਆ ਹੋਇਆ ਹੈ, ਮੱਥੇ ਤੇ ਤਿਲਕ ਲਾਇਆ ਹੋਇਆ ਹੈ, ਹੱਥ ਦੇ ਚ ਮਾਲਾ ਹੈ, ਬਿਲਕੁਲ ਤਾਜ਼ੀ ਤਾਜ਼ੀ ਪੂਜਾ ਪਾਠ ਕਰਕੇ ਆਇਆ ਹੈ, ਦੀਵਾਨ ਦੇ ਚ ਆ ਕੇ ਬੈਠਾ ਹੈ ਸਵੇਰੇ ਸਵੇਰੇ। ਤੇ ਸਵੇਰੇ ਸਵੇਰੇ ਰੋਜ਼ ਬੱਚਿਆਂ ਨੂੰ ਪੇਸ਼ ਕੀਤਾ ਜਾਂਦਾ ਸੀ। ਅੱਜ ਤੀਜਾ ਦਿਨ ਸੀ ਤੇ ਕਹਿੰਦਾ ਇਹ ਫਰਜ਼ੰਦ ਮਾਰ ਅਸਤ। ਧਾਰਮਿਕ ਬੰਦਾ ਇਤਨਾ ਕਠੋਰ। ਔਰ ਉਹ ਮੌਲਵੀ ਕਹਿੰਦਾ ਹੈ, ਖੂਨ ਡੋਲਣ ਦੀ ਕੀ ਲੋੜ ਹੈ? ਕਾਜ਼ੀ ਕਹਿੰਦਾ ਹੈ, ਦੀਵਾਰ ਦੇ ਚਿਣ ਦਿਓ। ਮੈਂ ਜਦ ਦੁਨੀਆ ਦਾ ਇਸ ਢੰਗ ਦਾ ਮਜ਼ਹਬੀ ਇਤਿਹਾਸ ਪੜ੍ਹਦਾ, ਹੈਰਾਨਗੀ ਹੋ ਜਾਂਦੀ ਹੈ। ਜਿਨ੍ਹਾਂ ਨੇ ਮੁਹੰਮਦ ਸਾਹਿਬ ਦੇ ਦੰਦ ਤੋੜੇ ਸਨ, ਉਹ ਵੀ ਧਾਰਮਿਕ ਹੋਣ ਦਾ ਬੜਾ ਦਾਅਵਾ ਕਰਦੇ ਸਨ। ਏਥਨ ਦੇ ਪ੍ਰਸਿੱਧ ਸੰਤ ਸੁਕਰਾਤ ਨੂੰ ਜਿਨ੍ਹਾਂ ਨੇ ਜ਼ਹਿਰ ਦਾ ਪਿਆਲਾ ਦੇ ਕੇ ਮਾਰ ਦਿੱਤਾ ਸੀ, ਉਹ ਵੀ ਧਾਰਮਿਕ ਹੋਣ ਦਾ ਬੜਾ ਦਾਅਵਾ ਕਰਦੇ ਸਨ। ਜਿਨ੍ਹਾਂ ਨੇ ਈਸਾ ਨੂੰ ਸੂਲੀ ਤੇ ਚਾੜ੍ਹ ਦਿੱਤਾ ਸੀ, ਉਹ ਵੀ ਧਾਰਮਿਕ ਹੋਣ ਦਾ ਬੜਾ ਦਾਅਵਾ ਕਰਦੇ ਸਨ। ਔਰ ਜਿਸ ਸ਼ਹਿਨਸ਼ਾਹ ਨੇ, ਔਰੰਗਜ਼ੇਬ ਨੇ ਆਪਣੇ ਹੁਕਮ ਨਾਲ ਗੁਰੂ ਤੇਗ ਬਹਾਦਰ ਸਾਹਿਬ ਨੂੰ ਦਿੱਲੀ 'ਚ ਸ਼ਹੀਦ ਕੀਤਾ, ਪਿੰਜਰੇ 'ਚ ਰੱਖਿਆ, ਸਖਤੀਆਂ ਕੀਤੀਆਂ, ਇਹ ਵੀ ਬੜਾ ਦਾਅਵਾ ਕਰਦਾ ਸੀ। ਇਸ ਦੇ ਵੀ ਹੱਥ 'ਚ ਤਸਬੀਹ ਆਉਂਦੀ ਸੀ, ਪੰਜ ਵਕਤ ਦਾ ਪੱਕਾ ਨਮਾਜ਼ੀ ਸੀ, ਰੋਜ਼ਾ ਵੀ ਰੱਖਦਾ ਸੀ, ਕੁਰਾਨ ਦੀ ਤਲਾਵਤ ਵੀ ਕਰਦਾ ਸੀ, ਸਭ ਕੁਝ, ਔਰ ਬੜਾ ਮਜ਼ਹਬੀ ਬੰਦਾ। ਲੇਕਿਨ ਮਜ਼ਹਬੀ ਬੰਦਾ ਤੇ ਇਤਨਾ ਕਠੋਰ, ਇਤਨੀ ਕਠੋਰਤਾ, ਆਪਣੇ ਤਿੰਨੇ ਭਰਾ ਇਸ ਨੇ ਮਾਰੇ, ਆਪਣੇ ਪਿਓ ਨੂੰ ਕੈਦ ਕੀਤਾ, ਆਪਣੀ ਭੈਣਾਂ ਦੀ ਸ਼ਾਦੀ ਨਹੀਂ ਕੀਤੀ, ਆਪਣੀ ਬੱਚੀ ਦੀ ਵੀ ਸ਼ਾਦੀ ਨਹੀਂ ਕੀਤੀ। ਹੈਰਾਨਗੀ, ਇਤਨਾ ਕਠੋਰ। ਇਹ ਮੈਂ ਸਭ ਕੁਝ ਇਸ ਵਾਸਤੇ ਆਖਿਆ ਹੈ, ਸ਼ੁਰੂ ਸ਼ੁਰੂ ਤੇਜ਼ੀ ਬੜੀ ਹੈ, ਅਗਰ ਰੁਕਾਓ ਆ ਗਿਆ, ਜਪ ਨਹੀਂ, ਤਪ ਨਹੀਂ, ਸਿਮਰਨ ਨਾ ਹੋਇਆ, ਤਾਂ ਇਸ ਤਰ੍ਹਾਂ ਦਾ ਪੁਰਸ਼ ਜਿਤਨਾ ਕਠੋਰ ਹੋ ਜਾਂਦਾ ਹੈ, ਰੂਏ ਜ਼ਮੀਨ ਤੇ ਹੋਰ ਕੋਈ ਨਹੀਂ ਹੁੰਦਾ। ਇਤਿਹਾਸ ਸਾਹਮਣੇ ਹੈ, ਬਿਲਕੁਲ ਸਾਹਮਣੇ ਹੈ। ਔਰ ਇਹ ਕਥਾ ਕੀਰਤਨ ਇਸ ਵਾਸਤੇ ਰੁਕਾਓ ਨਾ ਆਵੇ, ਬਹਾਵ ਜਾਰੀ ਰਵੇ। ਇਸ ਵਾਸਤੇ ਅਸੀਂ ਸ਼ਬਦ ਐਡ ਕੀਤੇ ਹੋਏ ਨੇ ਅਰਦਾਸ ਦੇ, ਸੇਈ ਸੰਤ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆਵੇ। ਤੇਰੀ ਯਾਦ ਬਣੀ ਰਹੇ, ਤੇਰਾ ਚਿੰਤਨ ਚੱਲਦਾ ਰਹੇ, ਤੇਰਾ ਸਿਮਰਨ ਚੱਲਦਾ ਰਹੇ, ਇਹ ਬਹਾਵ ਜਾਰੀ ਰਹੇ। ਅਗਰ ਇਸ ਤਰੀਕੇ ਨਾਲ ਇਹ ਬਹਾਵ ਜਾਰੀ ਰਿਹਾ ਤਾਂ ਇਹ ਬਹਾਵ ਦੂਸਰੇ ਖੰਡ ਵਿੱਚ ਪਹੁੰਚ ਜਾਂਦਾ ਹੈ, ਜਿਸ ਦਾ ਨਾਂ ਹੈ ਗਿਆਨ ਖੰਡ। ਧਰਮ ਖੰਡ ਕਾ ਇਹੋ ਧਰਮ। ਧਰਮ ਖੰਡ ਦੀ ਤੇ ਇਤਨੀ ਜੋ ਹੈ ਗੱਲ ਹੈ ਕਿ ਬਸ ਮਰਿਆਦਾ ਦੇ ਚ ਹੈ ਸਭ ਕੁਝ, ਰਸ ਬਸ ਕੁਝ ਵੀ ਨਹੀਂ ਹੈ, ਗਹਿਰਾਈ ਵੀ ਨਹੀਂ ਹੈ, ਉਥਲਾਪਨ ਹੈ, ਤੇਜ਼ੀ ਬੜੀ ਹੈ, ਬਹਾਵ ਬੜਾ ਹੈ, ਰਵਾਨੀ ਬੜੀ ਜ਼ਿਆਦਾ ਹੈ, ਗਹਿਰਾਈ ਨਹੀਂ ਹੈ, ਕੁਝ ਸੂਝ ਸਮਝ ਨਹੀਂ ਹੈ। ਸਭ ਕੁਝ ਕਰੀ ਜਾ ਰਿਹਾ ਧਰਮ ਦੇ ਨਾਂ ਤੇ, ਪਤਾ ਜੇ ਇਸ ਨੂੰ ਕੁਝ ਵੀ ਨਹੀਂ, ਕੁਝ ਵੀ ਸੂਝ ਨਹੀਂ, ਕੁਝ ਵੀ ਸਮਝ ਨਹੀਂ। ਲੇਕਿਨ ਇਹ ਬਹਾਵ ਜਾਰੀ ਰਿਹਾ। ਚਲੋ ਨਹੀਂ ਸਮਝਤੇ ਨਾ ਸਹੀ, ਅਗਰ ਜਪ ਤਪ ਜਾਰੀ ਰਿਹਾ, ਪਾਠ ਜਾਰੀ ਰਿਹਾ ਔਰ ਰੋਜ਼ ਦਾ ਸਤਸੰਗ ਵੀ ਜਾਰੀ ਰਿਹਾ ਔਰ ਗੁਰੂ ਦੇ ਅੱਗੋਂ ਅਰਦਾਸ ਵੀ ਹੋਵੇ, ਤਾਂ ਸੁਰਤ ਪਹੁੰਚ ਜਾਂਦੀ ਹੈ ਗਿਆਨ ਖੰਡ ਦੇ ਵਿੱਚ। ਤਾਂ ਉਸ ਦੂਸਰੇ ਪੜਾਅ ਦੀ ਜਿਹੜੀ ਵਿਚਾਰ ਹੈ, ਮੈਂ ਕੱਲ ਆਪ ਜੀ ਦੇ ਸਾਹਮਣੇ ਰੱਖਾਂਗਾ। ਕੱਲ ਵੀ ਮੈਂ ਲੇਟ ਹੋ ਗਿਆ ਸੀ, ਦੂਸਰੇ ਸਥਾਨ ਤੇ ਵੀ ਸੰਗਤ ਬੈਠੀ ਹੁੰਦੀ ਹੈ। ਇਸ ਢੰਗ ਦੇ ਨਾਲ ਹੀ ਜਿਵੇਂ ਪ੍ਰਬੰਧਕਾਂ ਨੇ ਪ੍ਰੋਗਰਾਮ ਬਣਾਇਆ, ਦਾਸ ਉਸ ਦੀ ਪਾਲਣਾ ਪਿਆ ਕਰਦਾ ਹੈ। ਉੱਥੇ ਵੀ ਕਲਗੀਧਰ ਪਿਤਾ ਦੀ ਇੱਕ ਬਾਣੀ ਦੀ ਵਿਚਾਰ ਆਰੰਭ ਕੀਤੀ ਹੋਈ ਹੈ ਗੁਰਦੁਆਰਾ ਡਿਕਸੀ ਰੋਡ। ਤੋ ਇਹ ਗਿਆਨ ਖੰਡ ਦੀ ਵਿਚਾਰ ਕੱਲ ਆਪ ਜੀ ਦੇ ਸਾਹਮਣੇ ਕਰਾਂਗੇ। ਜੋ ਕੁਛ ਆਪ ਨੇ ਸਰਵਣ ਕੀਤਾ ਹੈ, ਸਤਿਗੁਰ ਸਾਰਿਆਂ ਦੇ ਹਿਰਦੇ ਚ ਵਸਾਵੇ, ਸਾਡੀ ਸੁਰਤ ਰੁਕੇ ਨਾ, ਬਹਾਵ ਜਾਰੀ ਰਹੇ। ਔਰ ਸਿਰਫ ਬਹਾਵ ਹੀ ਜਾਰੀ ਨਾ ਹੋਵੇ, ਗਹਿਰਾਈ ਵੀ ਆਵੇ, ਕੁਝ ਸਮਝ ਸੂਝ ਪਤਾ ਵੀ ਚੱਲੇ। ਨਿਰੀਆਂ ਉਥਲੀਆਂ ਗੱਲਾਂ ਨਹੀਂ, ਥੋਥੀਆਂ ਗੱਲਾਂ ਨਹੀਂ, ਕਿਉਂਕਿ ਇਹਨਾਂ ਥੋਥੀਆਂ ਗੱਲਾਂ ਕਰਕੇ ਔਰ ਬਿਲਕੁਲ ਉਥਲੀਆਂ ਗੱਲਾਂ ਕਰਕੇ ਔਰ ਸੁਰਤ ਕਿਧਰੇ ਰੁਕ ਗਈ ਹੈ, ਤਾਂ ਯਕੀਨ ਜਾਣੋ ਇਸ ਤਰ੍ਹਾਂ ਦੇ ਪੁਰਸ਼ਾਂ ਦੀ ਜ਼ਿੰਦਗੀ ਨੂੰ ਦੇਖ ਕੇ ਕਈ ਗੁਰੂ ਘਰ ਤੋਂ ਬੇਮੁਖ ਹੋ ਜਾਂਦੇ ਨੇ, ਕਈ ਧਰਮ ਤੋਂ ਬੇਮੁਖ ਹੋ ਜਾਂਦੇ ਨੇ, ਕਈ ਰੱਬ ਦਾ ਨਾਂ ਲੈਣ ਤੋਂ ਇਨਕਾਰੀ ਹੋ ਜਾਂਦੇ ਨੇ, ਕਈ ਇਸਲਾਮ ਤੋਂ ਵੀ ਇਨਕਾਰੀ ਹੋਏ ਉਦੋਂ ਸਿਲਸਿਲਾ ਇਹ ਦੇਖ ਕੇ।